ਜਿਹੜਾ ਕਿ ਮਾਰਕੀਟਾਂ ਦੇ ਵਿੱਚ ਤੁਹਾਨੂੰ ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ, ਦੋ ਦੋ ਹਜ਼ਾਰ ਦਾ ਸੂਟ ਮਿਲਦਾ, Matu Shree Dastar ਨੇ ਤੁਹਾਨੂੰ ਪੰਜ ਸੌ ਰੁਪਏ 'ਚ ਦੇਣਾ, ਬਿਲਕੁਲ ਕਢਾਈ ਵਾਲਾ ਸੂਟ, ਕਿਉਂਕਿ ਗਾੜੀ ਸੀਜ਼ਨ ਆ ਰਿਹਾ ਵਿਆਹਾਂ ਦਾ, ਉਹਦੇ 'ਚ ਹੋਣੀ ਬਹੁਤ ਲੁੱਟ, ਪਰ Matu Shree Dastar ਨੇ ਇਹ ਕੰਮ ਨਹੀਂ ਹੋਣ ਦੇਣਾ। ਇਹਦੇ ਨਾਲ ਸੋਹਣੇ ਸੋਹਣੇ ਤੁਹਾਨੂੰ ਸੂਟ ਦੇ ਦੇਣੇ ਆ।
ਆਹ ਚੱਕੋ ਜੀ, ਚੱਕੋ ਜੀ, ਚੱਕੋ ਜੀ, ਜਿਹੜੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦੇ ਸੂਟ ਆ, ਸਾਡੇ ਕੋਲੋਂ ਲੈ ਜਾਓ ਪੰਜ ਪੰਜ ਸੌ 'ਚ। ਲੈ ਜਾਓ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਪੰਜ ਸੌ ਦੇ ਵਿੱਚ। ਲੈ ਜਾਓ ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ। ਦਾਜਬਰੀ ਵਾਲੇ ਸੂਟਾਂ ਦੇ ਲਾਤੀਆਂ ਆਫਰਾਂ ਵੱਡੀਆਂ ਵੱਡੀਆਂ। ਆਹ ਦੇਖੋ ਜੀ, ਕੋਈ ਕਹਿੰਦਾ ਦੋ ਹਜ਼ਾਰ ਰੁਪਈਆ ਲੈਣਾ, ਕੋਈ ਕਹਿੰਦਾ ਅਠਾਰਾਂ ਸੌ ਲੈਣਾ, ਸਾਡੇ ਕੋਲ ਆਓ ਪੰਦਰਾਂ ਸੌ ਦੇ ਦੋ ਸੂਟ ਲੈ ਜਾਓ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ ਕਰ ਦਿੱਤਾ ਹੈਗਾ। ਆਹ ਚੱਕੋ ਜੀ, ਪੱਚੀ ਪੱਚੀ ਸੌ ਵਾਲੇ ਸੂਟ ਇੱਕ ਇੱਕ ਹਜ਼ਾਰ ਚ ਕਰਤੇ ਆ। ਸੂਟ ਵੀ ਸੋਹਣੇ ਆ, ਦੁਪੱਟੇ ਵੀ ਸੋਹਣੇ ਆ। ਆਹ ਦੇਖੋ ਜੀ ਚੀਜ਼ਾਂ, ਮੈਂ ਚੈਲੰਜ ਕਰਦਾ, ਉਹ ਇੱਥੇ ਆਉਣ ਦਾ ਫਾਇਦਾ ਕੀ ਆ? ਭਾਵੇਂ ਸਿਆਣਾ ਆ ਜਾਵੇ, ਭਾਵੇਂ ਨਿਆਣਾ ਆ ਜਾਵੇ, ਕੱਲੇ ਕੱਲੇ ਸੂਟ ਦੇ ਰੇਟ ਲਿਖ ਲਿਖ ਕੇ ਲਾਤਾ, ਲੁੱਟ ਕਰਤੀ ਆ ਬੰਦ। ਪੱਚੀ ਸੌ ਰੁਪਈਆ ਬਾਜ਼ਾਰ ਦਾ ਰੇਟ, ਲੈ ਜਾਓ ਸਾਡੇ ਕੋਲੋਂ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ। ਆਹ ਦੇਖੋ, ਉਹ ਜਾਲ ਬਣੇ ਪਏ, ਉਹ ਜਾਲ ਬਣੇ ਪਏ, ਓਏ ਬਾਹਾਂ ਦੇ ਕੰਮ ਕਿੰਨਾ ਸੋਹਣਾ, ਦੁਪੱਟੇ ਦੇ ਕੰਮ ਕਿੰਨਾ ਸੋਹਣਾ। ਇਹ ਸੂਟ ਪੱਚੀ ਸੌ ਦਾ ਨਹੀਂ, ਤਿੰਨ ਹਜ਼ਾਰ ਦਾ ਨਹੀਂ, ਬਾਰਾਂ ਸੌ ਪਝੱਤਰ ਚ ਦਵਾਂਗੇ, ਬਾਰਾਂ ਸੌ ਪਝੱਤਰ ਚ ਆ ਵੀ। ਆ ਜਾਓ, ਆ ਜਾਓ, ਆ ਜਾਓ, ਟਾਂਡਾ, ਦਸੂਹਾ, ਮੁਕੇਰੀਆਂ, ਸਾਡੇ ਕੋਲ ਸੂਟਾਂ 'ਚ ਵੈਰਾਈਟੀਆਂ ਬਥੇਰੀਆਂ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਜਾਓ। ਮੈਂ ਕਿਹਾ ਚੀਕਾਂ ਕਢਾ ਦਿਆਂਗੇ, ਚੀਕਾਂ, ਤੋਤੇ ਉਡਾ ਦਿਆਂਗੇ, ਸਿੰਗ ਫਸਾ ਕੇ ਤਾਂ ਦੇਖੋ। ਓਏ ਆਹ ਦੇਖੋ, ਚਮ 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 ਕਰਦਾ ਸੂਟ, ਬਾਜ਼ਾਰ ਦਾ ਰੇਟ ਪੰਜ ਹਜ਼ਾਰ ਰੁਪਈਆ, ਸਾਡੇ ਕੋਲੋਂ ਲੈ ਜਾਓ ਪੰਜ ਹਜ਼ਾਰ ਦੇ ਦੋ, ਮਤਲਬ ਪੱਚੀ ਸੌ ਰੁਪਏ ਦਾ ਸੂਟ।
ਉਹ ਜਿਹੜਾ ਕੱਪੜਾ ਤੁਸੀਂ ਲੱਖ ਦਾ ਬਣਾਉਂਦੇ ਹੋ, ਇੱਥੇ ਤੁਹਾਨੂੰ ਚਾਲੀ ਹਜ਼ਾਰ ਚ ਬਣਾ ਕੇ ਦੇਵਾਂਗੇ ਗਰੰਟੀ ਦੇ ਨਾਲ।
ਲਓ ਜੀ, ਸੂਟਾਂ ਦੇ ਨਾਲ ਨਾਲ ਸਾਡੇ ਭਰਾਵਾਂ ਦਾ ਹੀ ਵੱਡੇ ਫਾਇਦੇ ਕਰਨੇ ਆ। ਤੁਸੀਂ ਬਾਜ਼ਾਰ 'ਚ ਕੋਟ ਪੈਂਟ ਲੈਣ ਜਾਂਦੇ ਹੋ ਤਾਂ ਤੁਹਾਡੀ ਹੁੰਦੀ ਆ ਲੁੱਟ। ਤੁਹਾਡੇ ਫਾਇਦੇ ਕਿੱਦਾਂ, ਸੁਣ ਲਓ ਗੱਲ ਕੰਨ ਖੋਲ ਕੇ ਧਿਆਨ ਦੇ ਨਾਲ। ਬਾਜ਼ਾਰ 'ਚ ਜਾਂਦੇ ਹੋ, ਇਦਾਂ ਦਾ ਟੂ ਪੀਸ ਕੋਟ ਪੈਂਟ ਬਾਰਾਂ ਹਜ਼ਾਰ ਰੁਪਏ ਦਾ ਮਿਲਦਾ, ਸਾਡੇ ਕੋਲ ਆ ਜਾਓ, ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ, ਸਟਿਚਿੰਗ ਵੀ ਵਿੱਚ ਹੀ ਹੈ ਇਹਦੀ। ਆਹ ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਪੰਦਰਾਂ ਸੋਲਾਂ ਸਤਾਰਾਂ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ ਹੈਗਾ, ਸਾਡੇ ਕੋਲੋਂ ਸੈਂਤੀ ਸੌ ਸੱਠ 'ਚ ਲੈ ਜਾਓ ਥ੍ਰੀ ਪੀਸ ਕੋਟ ਪੈਂਟ, ਇਹ ਵੀ ਤੁਹਾਨੂੰ ਸਿਲਾਈ ਕਰਕੇ ਦਵਾਂਗੇ। ਜਿਹੜਾ ਬਾਜ਼ਾਰ 'ਚ ਕੋਈ ਤਿੰਨ ਹਜ਼ਾਰ ਮੰਗਦਾ, ਕੋਈ ਬੱਤੀ ਸੌ ਮੰਗਦਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਸਾਡੇ ਕੋਲ ਆਉਂਗੇ ਇਹ ਤੁਹਾਨੂੰ ਕੁੜਤਾ ਪਜਾਮਾ ਤੇਰਾਂ ਚੌਦਾਂ ਸੌ ਰੁਪਏ 'ਚ ਆਪਾਂ ਸਿਲਾਈ ਕਰਕੇ ਦਵਾਂਗੇ, ਇੱਦਾਂ ਦੀਆਂ ਜੇਬਾਂ ਜੂਬਾਂ ਲੁੱਪੀਆਂ ਲਾ ਕੇ ਦਵਾਂਗੇ। ਆਹ ਰੈਂਟ ਅੱਠ ਹਜ਼ਾਰ ਦਸ ਹਜ਼ਾਰ ਬਾਜ਼ਾਰ ਦੇ ਵਿੱਚ ਆ, ਇਹ ਤੁਹਾਨੂੰ ਅਸੀਂ ਸਿਰਫ ਸੱਤ ਹਜ਼ਾਰ ਰੁਪਏ ਦੀ ਸ਼ੇਰਵਾਨੀ ਬਣਾ ਕੇ ਦੇ ਦੇਣੀ ਹੈਗੀ ਆ। ਫਰੰਟ ਵੀ ਦੇਖੋ, ਬੈਕ ਵੀ ਦੇਖੋ, ਬਾਹਾਂ ਤੇ ਕੰਮ ਵੀ ਦੇਖੋ। ਇਦਾਂ ਦੀਆਂ ਚੀਜ਼ਾਂ ਬਾਜ਼ਾਰ 'ਚ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਦੀਆਂ, ਸਾਡੇ ਕੋਲ ਸੱਤ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ, ਕੋਈ ਚਾਰ ਹਜ਼ਾਰ, ਕੋਈ ਪੈਂਤੀ ਸੌ, ਕੋਈ ਪੰਤਾਲੀ ਸੌ, ਇੰਨੇ ਕੁ ਦੇ ਵਿੱਚ ਮਿਲ ਜਾਣਾ। ਮਤਲਬ ਰੂਹ ਖੁਸ਼ ਕਰ ਦਿਆਂਗੇ ਤੁਹਾਡੇ। ਦੇਖੋ, ਕੋਈ ਮਨ ਦੇ ਵਿੱਚ ਸਵਾਲ ਆ, ਕੋਈ ਚੀਜ਼ ਪੁੱਛਣੀ ਆ, ਨੰਬਰ ਸਕਰੀਨ ਤੇ ਆ ਰਿਹਾ, ਇਸ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ। ਆ ਜਾਓ, Matu Shree Dastar, Buttar road, Qadian, ਜਿੱਥੇ ਦਿਲ ਖੋਲ ਕੇ ਫਾਇਦੇ ਹੋਣੇ ਆ। ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਚ ਦਵਾਂਗੇ। ਭਾਰੇ ਭਾਰੇ ਲਗਜ਼ਰੀ ਸੂਟ ਜਿਹੜੇ ਦਿਖਾਏ ਆ, ਜਿਹੜਾ ਦੋ ਦੋ ਲੱਖ ਦਾ ਕੱਪੜਾ ਤੁਸੀਂ ਲੈਣਾ, ਓਏ ਅਸੀਂ ਤੁਹਾਨੂੰ ਅੱਸੀ ਹਜ਼ਾਰ ਦੇਵਾਂਗੇ। ਇੰਨੇ ਸਾਰੇ ਫਾਇਦੇ ਇੱਕੋ ਹੀ ਛੱਤ ਹੇਠਾਂ। ਭਾਵੇਂ ਮੁੰਡਿਆਂ ਲਈ ਕੱਪੜੇ ਲੈਣੇ ਆ, ਭਾਵੇਂ ਕੁੜੀਆਂ ਲੈਣੇ ਆ, ਆ ਜਾਓ, ਬਹੁਤ ਸਾਰਾ ਪਿਆਰ ਸਤਿਕਾਰ ਫਾਇਦਾ ਦੇ ਕੇ ਭੇਜਾਂਗੇ। ਕੈਮਰਾਮੈਨ ਸੁਖਨੰਦਨ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.